ਏਡਾ ਵੱਡਾ ਰਾਜਾ ਸੀ, ਇੱਕ ਬੀਬੀ ਨਾ ਲੋਹੇ ਦਾ ਤਵਾ ਲੈ ਕੇ ਨਾ ਉਹਦੇ ਪੈਰਾਂ ਨਾਲ ਘਸਾਵੇ। ਕਹਿੰਦਾ, ਬੁੱਢੀ ਮਾਈ, ਇਹ ਕੀ ਕਰਦੀ ਐ ਮਾਂ? ਪੈਰਾਂ ਨੂੰ ਤੇ ਮੈਂ ਤੇਰੇ ਹੱਥ ਲਾਵਾਂ, ਤੂੰ ਮੇਰੀ ਮਾਂ ਐ। ਕਹਿੰਦੀ, ਰਾਜਾ, ਮੈਂ ਸੁਣਿਆ ਤੂੰ ਪਾਰਸ ਹੈ, ਜਿਹੜਾ ਤੇਰੇ ਨਾਲ ਛੂਹ ਜਾਂਦਾ ਹੈ ਸੋਨਾ ਬਣ ਜਾਂਦਾ ਹੈ। ਖੇੜੇ ਵਿੱਚ ਆਇਆ ਰਾਜਾ, ਕਹਿੰਦਾ, ਉਹ ਬੁੱਢੀ ਮਾਈ ਦਾ ਤਵਾ ਤੋਲੋ, ਇਸ ਲੋਹੇ ਦੇ ਤਵੇ ਦੇ ਬਦਲੇ ਸੋਨਾ ਭਰ ਕੇ ਦੇ ਦਿਓ ਇਹਨੂੰ, ਮੋਹਰਾਂ ਭਰ ਕੇ ਦੇ ਦਿਓ ਇਸ ਨੂੰ। ਇਹ ਹੈ ਹਲੇਮੀ ਰਾਜ, ਇਹ ਹੈ ਖ਼ਾਲਸੇ ਦਾ ਰਾਜ। ਖ਼ਾਲਸੇ ਦਾ ਰਾਜ ਕੋਈ ਰਾਈਫਲਾਂ ਦਾ ਰਾਜ ਨਹੀਂ, ਕੋਈ ਅੱਤਵਾਦ ਦਾ ਰਾਜ ਨਹੀਂ। ਇਹ ਲੋਕ ਬਦਨਾਮ ਕਰ ਰਹੇ ਨੇ। ਭਾਰਤ ਵਰਸ਼ ਦੇ ਕਾਨੂੰਨ ਥੱਲੇ ਜਿੱਥੇ ਭਾਰਤ ਦੇ ਕਿਸਾਨ ਦੱਬੇ ਗਏ, ਅੱਜ ਪੰਜਾਬ ਦੇ ਸਿੱਖਾਂ ਆਵਾਜ਼ ਉਠਾਈ ਤੇ ਸਾਡੇ ਹਿੰਦੂ ਵੀਰ ਰਾਜਸਥਾਨ ਦੇ ਨੇ, ਚਾਹੇ ਮੁਸਲਮਾਨ ਵੀਰ, ਚਾਹੇ ਈਸਾਈ ਨੇ, ਬਿਹਾਰ ਦੇ ਨੇ, ਯੂਪੀ ਦੇ ਨੇ, ਹਰਿਆਣੇ ਦੇ ਨੇ, ਸਾਰੇ ਨਾਲ ਚੱਲ ਪਏ ਨੇ। ਇਹ ਲਹਿਰ ਭਾਰਤ ਵਰਸ਼ ਦੇ ਕਿਸਾਨਾਂ ਦੀ ਲਹਿਰ।